ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਪੰਜਾਬੀਆਂ ਨੂੰ ਧਮਕੀ ਦਿੱਤੀ ਗਈ ਹੈ। ਜੀ ਹਾਂ, ਅੱਜ ਸਵੇਰੇ Bhagwant Mann ਵੱਲੋਂ ਸੋਸ਼ਲ ਮੀਡੀਆ ਤੇ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਇੱਕ ਸਿੱਧੀ ਸਿੱਧੀ ਚੇਤਾਵਨੀ ਜਾਂ ਫਿਰ ਤੁਸੀਂ ਇਸ ਨੂੰ ਧਮਕੀ ਸਮਝ ਸਕਦੇ ਹੋ ਕਿ ਪੰਜਾਬ ਦੇ ਵਿੱਚ ਜਿਹੜੇ ਵੀ ਲੋਕ ਆਪਣੀ ਹੱਕਾਂ ਦੀ ਆਵਾਜ਼ ਨੂੰ ਉੱਪਰ ਤੱਕ ਜਾਂ ਫਿਰ Bhagwant Mann ਤੱਕ ਪਹੁੰਚਾਉਣਾ ਚਾਹੁੰਦੇ ਹਨ ਜਾਂ ਫਿਰ ਪਹੁੰਚਾਉਣ ਦੇ ਲਈ ਧਰਨੇ ਦੀ ਵਰਤੋਂ ਕਰਨਾ ਚਾਹੁੰਦੇ ਹਨ ਜਾਂ ਧਰਨੇ, ਹੜਤਾਲਾਂ ਜਾਂ ਸੜਕ ਤੇ ਕੋਈ ਧਰਨਾ ਪ੍ਰਦਰਸ਼ਨ ਜਾਂ ਫਿਰ ਕੋਈ ਰੇਲ ਰੋਕੋ ਪ੍ਰਦਰਸ਼ਨ ਕਰਨ ਵਾਲਿਆਂ ਨੂੰ Bhagwant Mann ਨੇ ਸਿੱਧੀ ਸਿੱਧੀ ਚੇਤਾਵਨੀ ਦੇ ਦਿੱਤੀ ਹੈ। Bhagwant Mann ਵੱਲੋਂ ਸਿੱਧੀ ਵਾਰਨਿੰਗ ਦਿੰਦਿਆਂ ਹੋਇਆਂ ਇਸ ਨੂੰ ਕਾਨੂੰਨੀ ਕਾਰਵਾਈ ਦੀ ਗੱਲ ਆਖ ਦਿੱਤੀ ਹੈ ਕਿ ਜੇਕਰ ਕਿਸੇ ਨੇ ਵੀ ਪੰਜਾਬ ਦੇ ਵਿੱਚ ਧਰਨਾ, ਹੜਤਾਲ ਜਾਂ ਫਿਰ ਸੜਕ ਦੇ ਉੱਤੇ ਕੋਈ ਵੀ ਧਰਨਾ ਪ੍ਰਦਰਸ਼ਨ ਕੀਤਾ ਤਾਂ ਉਹਨਾਂ ਦੇ ਖਿਲਾਫ ਸਿੱਧੀ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ ਕਿ ਹੁਣ ਪੰਜਾਬ ਦੇ ਵਿੱਚ ਜੇਕਰ ਕੋਈ ਵੀ ਨੌਜਵਾਨ ਜਾਂ ਫਿਰ ਕੋਈ ਵੀ ਜਥੇਬੰਦੀ ਜਾਂ ਫਿਰ ਕੋਈ ਵੀ ਮੁਲਾਜ਼ਮ ਵਰਗ ਆਪਣੀ ਆਵਾਜ਼ ਦੇ ਲਈ ਜਾਂ ਆਪਣੇ ਧਰਨਾ ਲਗਾਉਣਾ ਚਾਹੁੰਦਾ ਹੈ ਜਾਂ ਫਿਰ ਸੋਚ ਰਿਹਾ ਹੈ ਧਰਨਾ ਲਗਾਉਣ ਦੀ, ਤਾਂ Bhagwant Mann ਦੀ ਇਹ ਗੱਲ ਜ਼ਰੂਰ ਸੁਣ ਲੈਣ, ਜਿਸ ਦੇ ਨਾਲ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। Bhagwant Mann ਹੋਰਾਂ ਵੱਲੋਂ ਫੇਸਬੁੱਕ ਪੋਸਟ ਤੇ ਪਾ ਕੇ ਲਿਖਿਆ ਗਿਆ, ਪੰਜਾਬ ਵਿੱਚ ਸੜਕਾਂ ਰੋਕਣ ਜਾਂ ਫਿਰ ਰੇਲਾਂ ਰੋਕਣ ਜਾਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਅਤੇ ਰੋਜ਼ਾਨਾ ਦੇ ਕੰਮਾਂ ਕਾਰਾਂ 'ਚ ਵਿਘਨ ਪਾਉਣ ਵਾਲੇ ਕੋਈ ਵੀ ਐਲਾਨ, ਧਰਨੇ ਜਾਂ ਹੜਤਾਲਾਂ ਪਬਲਿਕ ਦੇ ਵਿਰੁੱਧ ਮੰਨੇ ਜਾਣਗੇ। ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਅਤੇ ਯੂਨੀਅਨਾਂ ਧਿਆਨ ਦੇਣ। ਵਿਰੋਧ ਕਰਨ ਦੇ ਹੋਰ ਵੀ ਤਰੀਕੇ ਹਨ, ਸਿਰਫ ਲੋਕਾਂ ਨੂੰ ਤੰਗ ਕਰਨਾ ਸਹੀ ਨਹੀਂ, ਵਰਨਾ ਸਖਤ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ। ਪੰਜਾਬ ਦੇ ਮਿਹਨਤੀ ਲੋਕਾਂ ਦੇ ਹਿੱਤ 'ਚ ਜਾਰੀ। ਤਾਂ Bhagwant Mann ਵੱਲੋਂ ਸਿੱਧਾ ਸਿੱਧਾ ਐਲਾਨ ਜਾਂ ਸਿੱਧਾ ਸਿੱਧਾ ਤੁਸੀਂ ਕਹਿ ਸਕਦੇ ਹੋ ਕਿ ਧਮਕੀ ਦੇ ਦਿੱਤੀ ਗਈ ਹੈ ਯੂਨੀਅਨਸ ਨੂੰ, ਮੁਲਾਜ਼ਮ ਵਰਗ ਨੂੰ ਤੇ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਤੇ ਆਮ ਲੋਕਾਂ ਨੂੰ ਵੀ, ਜਿਹੜੇ ਲੋਕ ਸੋਚਦੇ ਸੀ ਕਿ ਹਾਂ ਵੀ ਧਰਨਾ ਲਾ ਕੇ ਸਾਡੀ ਆਵਾਜ਼ ਉੱਪਰ ਤੱਕ ਪਹੁੰਚ ਜਾਵੇਗੀ ਤਾਂ ਅੱਜ ਅਸੀਂ ਧਰਨਾ ਲਾਵਾਂਗੇ, ਤਾਂ ਹੁਣ ਇਸ ਦੀ ਸਿੱਧੀ ਸਿੱਧੀ ਵਾਰਨਿੰਗ Bhagwant Mann ਵੱਲੋਂ ਦੇ ਦਿੱਤੀ ਗਈ ਹੈ। ਪਰ ਇੱਥੇ ਹੈਰਾਨੀ ਦੀ ਗੱਲ ਬਹੁਤ ਇਹ ਹੈ ਕਿ ਜਿਹੜੀ ਪਾਰਟੀ ਖੁਦ ਧਰਨਿਆਂ ਦੇ ਵਿੱਚੋਂ ਨਿਕਲੀ ਹੈ, ਅੱਜ ਉਹਨੇ ਹੀ ਧਰਨੇ ਬੰਦ ਕਰਾਣੇ ਸ਼ੁਰੂ ਕਰ ਦਿੱਤੇ ਨੇ। ਇਸੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਭ ਤੋਂ ਪਹਿਲਾਂ ਆਪਣਾ ਰਿਐਕਸ਼ਨ ਦਿੱਤਾ ਗਿਆ। ਸ਼੍ਰੋਮਣੀ ਅਕਾਲੀ ਦਲ ਵੱਲੋਂ Bhagwant Mann ਦੀ ਦੋ ਹਜ਼ਾਰ ਪੰਦਰਾਂ ਦੀ ਇੱਕ ਵੀਡੀਓ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ Bhagwant Mann ਖੁਦ ਧਰਨੇ ਦੇ ਵਿੱਚ ਬੈਠੇ ਹੋਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਿਖਿਆ ਗਿਆ, ਖੁਦ ਚੱਕਾ ਜਾਮ ਕਰਨ ਵਾਲੇ ਅੱਜ ਆਪਣੇ ਖਿਲਾਫ ਲੱਗਣ ਵਾਲੇ ਧਰਨਿਆਂ ਤੇ ਪਾਬੰਦੀ ਲਗਾ ਰਿਹਾ ਹੈ ਅਤੇ ਪੰਜਾਬੀਆਂ ਨੂੰ ਧਮਕੀ ਦੇ ਰਿਹਾ ਹੈ। Bhagwant Mann, ਤੇਰਾ ਇੱਕ ਸਾਲ ਰਹਿ ਗਿਆ, ਜੋ ਕਰਨਾ ਕਰ ਲੈ, ਪੰਜਾਬੀ ਤੈਨੂੰ ਅਜਿਹਾ ਸਬਕ ਸਿਖਾਉਣਗੇ ਕਿ ਧਮਕੀ ਦੇਣਾ ਤਾਂ ਦੂਰ, ਤੂੰ ਮੂੰਹ ਦਿਖਾਉਣ ਜੋਗਾ ਵੀ ਨਹੀਂ ਰਹਿਣਾ। ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਸਿੱਧੀ ਸਿੱਧੀ ਰਿਐਕਸ਼ਨ ਜਿਹੜਾ ਹੈ ਇਹ ਭਗਵੰਤ ਸਰਕਾਰ ਦੇ ਉੱਤੇ ਦਿੱਤਾ ਗਿਆ ਹੈ। ਤੇ ਇਸ ਤੋਂ ਪਹਿਲਾਂ ਹੋਰ ਅੱਗੇ ਗੱਲ ਕਰੀਏ ਤੇ ਆਮ ਲੋਕਾਂ ਨੇ Bhagwant Mann ਦੀ ਪੋਸਟ ਥੱਲੇ ਕੀ ਕੁਝ ਕਮੈਂਟ ਕੀਤੇ, ਜ਼ਰਾ ਉਹ ਵੀ ਸੁਣਾ ਦਿੰਦੇ ਹਾਂ। ਕਿਸੇ ਨੇ ਲਿਖਿਆ, ਲੀਡਰਾਂ ਦੀਆਂ ਰੈਲੀਆਂ, ਰੋਡ ਸ਼ੋਅ ਵੀ ਪੰਜਾਬ ਦੀ ਤਰੱਕੀ ਵਿੱਚ ਵਿਘਨ ਪਾਉਂਦੇ ਹਨ, ਉਹ ਵੀ ਬੰਦ ਕਰੋ। ਕਿਸੇ ਦੂਸਰੇ ਯੂਜ਼ਰ ਨੇ ਲਿਖਿਆ, ਸਹੀ ਆ, ਇਹ ਇੱਕ ਬਹੁਤ ਵਧੀਆ ਕਦਮ ਹੋ ਸਕਦਾ ਹੈ ਤੁਹਾਡੀ ਨਜ਼ਰ 'ਚ। ਧਰਨਾ ਲਾਉਣ ਵਾਲੇ ਗਲਤ ਹੋ ਸਕਦੇ ਆ, ਉਹ ਰਾਹ ਰੋਕਦੇ ਆ, ਲੋਕ ਪਰੇਸ਼ਾਨ ਹੁੰਦੇ ਆ, ਕਰੋ ਇਹਨਾਂ ਤੇ ਕਾਨੂੰਨੀ ਕਾਰਵਾਈ। ਪਰ ਕਦੇ ਕਿਸੇ ਨੇ ਇਹ ਨਹੀਂ ਸੋਚਿਆ ਕਿ ਧਰਨੇ ਕਿਉਂ ਲੱਗਦੇ, ਕਿਉਂਕਿ ਇਹ ਸਭ ਉਹਨਾਂ ਨੂੰ ਤੁਸੀਂ ਸਿਖਾਇਆ ਆਪਣੀ ਸਰਕਾਰ ਆਉਣ ਤੋਂ ਪਹਿਲਾਂ। ਤੁਸੀਂ ਸਾਰੇ ਉਹਨਾਂ ਦੇ ਧਰਨਿਆਂ 'ਚ ਜਾਂਦੇ ਸੀ, ਉਹ ਤੁਹਾਡੇ ਹੀ ਗਿਚਾਏ ਹੋਏ ਲੋਕ ਨੇ। ਹੁਣ ਤੜਫੋ ਨਾ, ਸਵਾਲ ਤਾਂ ਲੋਕਾਂ ਨੇ ਕਰਨੇ ਆ, ਪਰੇਸ਼ਾਨ ਲੋਕ ਨਹੀਂ। ਤੇਰੇ ਚੁਰਾਨਵੇਂ ਪੁਤਲੇ ਹੋ ਰਹੇ ਆ ਜਿਨ੍ਹਾਂ ਨੂੰ ਜਵਾਬ ਨਹੀਂ ਆ ਰਿਹਾ ਲੋਕਾਂ ਦੇ ਸਵਾਲਾਂ ਦਾ। ਬਾਕੀ ਫਿਕਰ ਨਾ ਕਰੋ, ਸਤਾਈ 'ਚ ਰੋਲਾ ਮੁੱਕ ਜਾਣਾ, ਵਾਅਦਾ ਹੈ ਤੁਹਾਡੇ ਨਾਲ। ਤੇ ਕਿਸੇ ਨੇ ਲਿਖਿਆ, ਸਰਕਾਰਾਂ ਧਰਨੇ ਲਗਾਉਣ ਤੋਂ ਪਹਿਲਾਂ ਧਰਨਾਕਾਰੀਆਂ ਦੇ ਮਸਲੇ ਹੱਲ ਕਰ ਦੇਣ ਤਾਂ ਕਿ ਧਰਨਾ ਲਗਾਉਣ ਦੀ ਲੋੜ ਹੀ ਨਾ ਪਵੇ। ਜਿਸ ਵਿਭਾਗ ਨਾਲ ਸੰਬੰਧਿਤ ਧਰਨਾ ਹੋਵੇ ਉਸ ਵਿਭਾਗ ਦੇ ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਜੇਕਰ ਧਰਨਾ ਜਾਇਜ਼ ਲਗਾਇਆ ਜਾਵੇ ਜਾ ਰਿਹਾ ਹੋਵੇ ਤਾਂ ਨਹੀਂ। ਤਾਂ ਇੱਕ ਹੋਰ ਯੂਜ਼ਰ ਨੇ ਲਿਖਿਆ, ਧਰਨਿਆਂ ਚੋਂ ਨਿਕਲੀ ਪਾਰਟੀ ਨੂੰ ਧਰਨਾ ਲਗਾਉਣ ਵਾਲੇ ਹੁਣ ਬੁਰੇ ਲੱਗਣ ਲੱਗ ਗਏ। ਇਸ ਤਰ੍ਹਾਂ ਤੁਸੀਂ ਲੋਕਾਂ ਦੀ ਆਵਾਜ਼ ਬੰਦ ਨਹੀਂ ਕਰ ਸਕਦੇ, ਸ ਬਾਕੀ ਦਾ ਜਵਾਬ ਤੁਹਾਨੂੰ ਲੋਕ ਦੋ ਹਜ਼ਾਰ ਸਤਾਈ ਚ ਦੇ ਦੇਣਗੇ। ਤਾਂ ਲੋਕਾਂ ਨੇ ਵੀ ਆਪਣੀ ਪ੍ਰਤੀਕਿਰਿਆ ਨਾਲ ਦੇ ਨਾਲ ਹੀ Bhagwant Mann ਦੀ ਪੋਸਟ ਦੇ ਥੱਲੇ ਦੇ ਦਿੱਤੀ ਹੈ। ਖੈਰ, ਹੈਰਾਨੀ ਦੀ ਗੱਲ ਸੱਚੀ ਇਹੀ ਹੈ ਕਿ ਜਿਹੜੀ ਪਾਰਟੀ ਖੁਦ ਧਰਨਿਆਂ ਦਾ ਸਮਰਥਨ ਕਰਦੀ ਰਹੀ ਹੈ ਕਿ ਤੁਸੀਂ ਸਵਾਲ ਪੁੱਛੋ, ਲੀਡਰ ਤੁਹਾਡੇ ਪਿੰਡਾਂ ਚ ਆਉਂਦੇ ਨੇ, ਉਹਨਾਂ ਨੂੰ ਘੇਰ ਕੇ ਸਵਾਲ ਪੁੱਛੋ, ਅੱਜ ਜਦੋਂ ਉਹਨਾਂ ਨੂੰ ਘੇਰ ਕੇ ਸਵਾਲ ਪੁੱਛਣ ਲੱਗ ਗਏ ਤਾਂ ਆਮ ਆਦਮੀ ਪਾਰਟੀ ਹੁਣ ਧਰਨਿਆਂ ਤੋਂ ਡਰ ਰਹੀ ਹੈ ਤੇ ਧਰਨੇ ਲਗਾਉਣ ਵਾਲਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਗੱਲ ਆਖ ਰਹੀ ਹੈ ਤੇ ਸਿੱਧੀ ਸਿੱਧੀ ਧਮਕੀ ਵੀ ਮੁੱਖ ਮੰਤਰੀ ਵੱਲੋਂ ਹੀ ਦਿੱਤੀ ਜਾ ਰਹੀ ਹੈ, ਨਾ ਕਿਸੇ ਮੰਤਰੀ ਵੱਲੋਂ ਜਾਂ ਕਿਸੇ ਐਮਐਲਏ ਵੱਲੋਂ, ਸਿੱਧਾ ਸਿੱਧਾ Bhagwant Mann ਹੋਰਾਂ ਵੱਲੋਂ। ਤੇ ਇਸ ਤੋਂ ਪਹਿਲਾਂ ਜੇ ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਹੀ ਬੀਜੇਪੀ ਦੇ ਖਿਲਾਫ ਆਮ ਆਦਮੀ ਪਾਰਟੀ ਨੇ ਸੜਕਾਂ ਦੇ ਉੱਤਰ ਕੇ ਪ੍ਰਦਰਸ਼ਨ ਕੀਤਾ ਸੀ ਤੇ ਜਦ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਸੀ ਤਾਂ ਵੀ ਆਮ ਆਦਮੀ ਪਾਰਟੀ ਦਿੱਲੀ ਦੀਆਂ ਸੜਕਾਂ ਤੇ, ਪੰਜਾਬ ਦੀਆਂ ਸੜਕਾਂ ਤੇ ਪ੍ਰਦਰਸ਼ਨ ਕਰ ਰਹੀ ਸੀ। ਪਰ ਹੁਣ ਪੰਜਾਬ ਸਰਕਾਰ ਵੱਲੋਂ ਸਿਰਫ ਪੰਜਾਬੀਆਂ ਦੇ ਲਈ ਇਹ ਪ੍ਰਦਰਸ਼ਨ ਤੇ ਰੋਕ ਲਗਾ ਦਿੱਤੀ ਗਈ ਹੈ। ਹੁਣ ਵੇਖਣਾ ਹੋਵੇਗਾ ਕਿ ਭਗਵੰਤ ਸਰਕਾਰ ਆਪਣੇ ਆਕਾ ਜਾਂ ਫਿਰ ਆਪਣੇ ਵੱਡੇ ਲੀਡਰਾਂ ਦੇ ਖਿਲਾਫ ਜਦੋਂ ਧਰਨੇ ਲਗਾਉਂਦੀ ਹੈ ਕਿ ਉਹ ਵੀ ਬੰਦ ਕੀਤੇ ਜਾਣਗੇ ਜਾਂ ਫਿਰ ਨਹੀਂ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।